ਸਿਆਣੇ ਕਹਿੰਦੇ ਨੇ ਕਿ ਬਹੁਤ ਵਾਰੀ ਅੱਖਾਂ ਦਾ ਵੇਖਿਆ ਵੀ ਸੱਚ ਨਹੀਂ ਹੁੰਦਾ ਤੇ ਕੰਨਾਂ ਦਾ ਸੁਣਿਆ ਵੀ ਸੱਚ ਨਹੀਂ ਹੁੰਦਾ। ਸਾਨੂੰ ਕਿਸੇ ਵੀ ਘਟਨਾ ਦੇ ਦੋ ਪਹਿਲੂ ਜ਼ਰੂਰ ਸੁਣਨੇ ਚਾਹੀਦੇ ਨੇ। ਤੁਸੀਂ ਗ੍ਰਾਫਿਕਸ ਤੋਂ ਵੀ ਦੇਖ ਲਿਆ ਹੋਣਾ ਕਿ ਅਸੀਂ ਕਿਸ ਮੁੱਦੇ ਤੇ ਗੱਲ ਕਰਨੀ ਹੈ। ਸੋ ਪਿਛਲੇ ਕੁਝ ਦਿਨਾਂ ਤੋਂ Rupinder Handa ਬਹੁਤ ਜ਼ਿਆਦਾ ਚਰਚਾ ਦੇ ਵਿੱਚ ਨੇ, ਸੁਰਖੀਆਂ ਦੇ ਵਿੱਚ ਨੇ, ਸੋਸ਼ਲ ਮੀਡੀਆ ਤੇ ਛਾਏ ਹੋਏ ਨੇ। ਉਹਨਾਂ ਦੇ ਨਾਲ ਇੱਕ Controversy ਜੁੜ ਗਈ ਹੈ। ਤੁਸੀਂ ਦੇਖਿਆ ਹੋਣਾ ਕਿ ਸ਼ੋਅ ਦੇ ਵਿੱਚ ਇੱਕ ਹੋਰ ਨਾਮ ਲਿਆ ਗਿਆ, ਜੱਸੀ ਨਈਅਰ, ਜਿਹੜੇ ਕਿ calgary ਦੇ ਸ਼ੋਅ ਦੇ Promoter ਸੀ, ਉਹਨਾਂ ਦਾ ਨਾਮ ਲਿਆ ਜਾ ਰਿਹਾ। ਸੋ ਜੱਸੀ ਹੋਰੀ ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਘਟਨਾਕ੍ਰਮ ਅਸਲ 'ਚ ਵਾਪਰਿਆ ਕੀ, ਕੀ ਕੁਝ ਹੋਇਆ, ਰੌਲਾ ਕਾਹਦਾ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਸਾਰਾ ਕੁਝ ਸੱਚ ਨਹੀਂ ਹੁੰਦਾ। ਭਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਤੁਹਾਡਾ ਨਾਮ ਉੱਥੇ ਘਰੋੜ ਘਰੋੜ ਕੇ ਲਿਆ ਜਾ ਰਿਹਾ ਸੀ, ਜੱਸੀ ਨਈਅਰ calgary ਦੇ Promoter, ਤੇ ਤੁਸੀਂ ਮੈਨੂੰ ਇਹ ਦੱਸੋ ਕਿ ਕਾਹਦਾ ਰੌਲਾ ਸੀ ਤੇ ਤੁਹਾਡਾ ਨਾਮ ਕਿਉਂ ਲਿਆ ਜਾ ਰਿਹਾ?
ਐਕਚੁਅਲੀ ਮੇਰੇ ਕੋਲ ਜਿਹੜੇ ਆ Rupinder Handa ਜੀ ਦੇ ਕੈਨੇਡਾ ਟੂਰ ਜਿਹੜਾ ਆ ਸਾਡਾ ਚੱਲ ਰਿਹਾ ਕਾਲੀ ਐਕਟਿਵਾ ਦਾ। ਸੋ calgary ਸ਼ੋਅ ਸਾਡਾ ਬਹੁਤ ਵਧੀਆ ਗਿਆ ਜੀ, ਸਕਸੈਸਫੁਲ। ਤੇ ਐਡਮਿੰਟਨ ਜਿਹੜਾ ਆ ਮੈਂ ਉਹਨਾਂ ਨੂੰ ਜਿਹੜੇ ਉੱਥੇ ਦੇ ਆਰਗੇਨਾਈਜ਼ਰ ਸ਼ੋਅ ਦਿੱਤਾ ਸੀਗਾ। ਸੋ ਉਹਨਾਂ ਦੀ ਥੋੜ੍ਹੀ ਜਿਹੀ ਅਨਪ੍ਰੋਫੈਸ਼ਨਲ ਚੀਜ਼ ਲਾ ਲਓ, ਅਨਆਰਗੇਨਾਈਜ਼ਡ ਲਾ ਲਓ, ਉਹਦੇ ਕਰਕੇ ਆ ਸ਼ੋਅ ਜਿਹੜਾ ਰੌਲਾ ਪੈ ਰਿਹਾ ਜੀ, Rupinder Handa ਜੀ ਲੇਟ ਪਹੁੰਚੇ ਆ ਹੋਇਆ। ਮੈਂ ਇਹ ਕਲੀਅਰ ਗੱਲ ਕਰਨੀ ਚਾਹੁੰਦਾ, ਕੋਈ Rupinder Handa ਜੀ ਲੇਟ ਨਹੀਂ ਪਹੁੰਚੇ। ਇੱਕ 1:30 ਤੇ ਜਿਹੜਾ ਆ ਉਹ ਐਡਮਿੰਟਨ ਦੇ ਵਿੱਚ ਪਹੁੰਚ ਗਏ ਸੀ।
ਇਹ ਗੱਲ ਉਹ ਵੀ ਸਟੇਜ ਤੇ ਕਹਿੰਦੇ ਨੇ ਕਿ ਮੈਂ 1:30 ਪਹੁੰਚ ਗਈ, ਤੇ ਸ਼ੋਅ ਦਾ ਟਾਈਮਿੰਗ ਕੀ ਸੀ?
ਸ਼ੋਅ ਦੀ ਟਾਈਮਿੰਗ ਜਿਹੜੀ ਆ, ਜਿਹੜਾ ਉਹਨਾਂ ਨੇ ਸ਼ੋਅ ਤੇ ਜਿਹੜਾ ਆਰਗੇਨਾਈਜ਼ ਕਰਨਾ ਸੀ, ਉਹ ਜਿਹੜਾ ਗਾਉਣਾ ਸੀ ਉਹ 5:30 ਵਜੇ ਦਾ ਸੀ, 5:30 ਦਾ।
ਅੱਛਾ ਜੀ। ਹੂੰ ਹੂੰ ਹੂੰ
ਹੁਣ ਦੇਖੋ, ਆਪਾਂ ਪ੍ਰੋਗਰਾਮ ਕਰਾਉਂਦੇ ਆ, ਮੇਲੇ ਕਰਾਉਂਦੇ ਆ, ਕੋਈ ਸ਼ੋਅ ਕਰਾਉਂਦੇ ਆ, ਸ਼ੋਅ ਆਪਾਂ ਸਟਾਰਟ ਕਰ ਲੈਂਦੇ ਆ 12, 1, 2 ਵਜੇ, ਰਾਈਟ? ਆਪਾਂ ਸਿੰਗਰ ਨੂੰ ਜਿੱਦਾਂ ਇੱਥੇ calgary ਸੀਗਾ, 6 ਵਜੇ ਡੋਰ ਓਪਨ ਸੀਗੇ, ਅਸੀਂ ਆਪਣੀ ਪਲੈਨਿੰਗ ਕੀਤੀ ਸੀਗੀ ਪਹਿਲਾਂ, ਗਿੱਧਾ bhangra ਜੋ ਵੀ ਆ। ਇੱਦਾਂ ਹੀ ਐਡਮਿੰਟਨ ਵਾਲਿਆਂ ਦਾ ਜਿਹੜਾ ਸੀਗਾ, ਉਹਨਾਂ ਨੇ ਕੋਈ ਉਹਦੇ ਵਿੱਚ ਚੀਜ਼ਾਂ ਰੱਖੀਆਂ ਸੀਗੀਆਂ, ਕੋਈ ਗਾਉਣ ਦੀਆਂ, ਕੋਈ ਨੱਚਣ ਦੀਆਂ। ਇੱਕ ਭੈਣ ਜੀ ਉਹਨਾਂ ਨੇ ਉੱਥੇ, ਉਹ ਆਲਰੇਡੀ ਜਿਹੜੇ ਘੰਟਾ ਘੰਟਾ ਲੇਟ ਚੱਲ ਰਹੇ ਸੀਗੇ।
ਅੱਛਾ, ਉਹਨਾਂ ਤੋਂ ਪਹਿਲਾਂ ਜਿਹੜੀਆਂ ਪਰਫਾਰਮੈਂਸਿਸ ਸੀ ਉਹ ਹੀ ਲੇਟ ਸੀ?
ਉਹ ਵੀ ਲੇਟ ਸੀਗੀ।
ਓ ਅੱਛਾ।
ਜਿੰਨੇ ਤੇ 2 ਵਜੇ ਚੜ੍ਹਨਾ ਸੀ ਉਹ 3 ਵਜੇ ਸੀ, ਜਿਹੜਾ 3 ਵਜੇ ਸੀ ਉਹ 5 ਵਜੇ ਸੀਗਾ।
ਹੂੰ
ਉਹ ਮਿਸ ਮੈਨੇਜਮੈਂਟ ਕਰਕੇ। ਦੂਜੀ ਗੱਲ ਆ, ਹੁਣ ਰੁਪਿੰਦਰ ਜੀ ਉੱਥੇ 1:30 ਵਜੇ ਪਹੁੰਚੇ ਆ, ਉਹਨਾਂ ਨੂੰ ਕੋਈ ਲੈਣ ਨਹੀਂ ਆ ਰਿਹਾ, ਕੋਈ ਉਹਨਾਂ ਨੂੰ ਹੋਟਲ ਦਾ ਜਿਹੜਾ ਐਡਰੈਸ ਨਹੀਂ ਦਿੱਤਾ ਜਾ ਰਿਹਾ।
ਅੱਛਾ।
ਮੈਨੂੰ ਕਾਲ ਕਰ ਰਹੇ ਆ ਵੀ ਜੱਸੀ ਭਾਜੀ ਇੱਥੇ ਆ ਜਿਹੜਾ ਚੀਜ਼ ਚੱਲ ਰਹੀ ਆ, ਵੀ ਕੀ ਚੱਕਰ ਆ।
ਹੂੰ ਹੂੰ
ਮੈਂ ਉੱਧਰ ਜਿਹੜੇ ਜਿਨ੍ਹਾਂ ਨੂੰ ਸ਼ੋਅ ਦਿੱਤਾ ਸੀ ਮੈਂ ਜੀ ਉਹਨਾਂ ਨੂੰ ਫੋਨ ਕਰ ਰਿਹਾ। ਮੈਂ ਕਿਹਾ ਤੁਸੀਂ ਉਹਨਾਂ ਨੂੰ ਆਪਣਾ ਦੱਸੋ ਕਿੱਥੇ ਜਾਣਾ ਉਹਨਾਂ ਨੇ, ਉਹ ਰੈਡੀ ਹੋ ਕੇ ਤੁਹਾਡੇ ਕੋਲ ਪਹੁੰਚਣ।
ਹੂੰ
ਮੈਨੂੰ ਕਹਿੰਦੇ ਨਹੀਂ ਜੀ ਇੱਦਾਂ ਆਇਆ ਵੀ ਮੇਰੇ ਕੋਲ ਆਵੇ ਉੱਥੇ। ਮੈਂ ਕਿਹਾ ਕਿੱਥੇ? ਆਪਣਾ ਮਹਾਰਾਜਾ ਜਿਹੜਾ ਉਹਨਾਂ ਨੇ ਬੈਂਕਟ ਹਾਲ ਕੀਤਾ ਸੀਗਾ।
ਹੂੰ ਹੂੰ
ਮੈਂ ਕਿਹਾ ਜੀ ਉਹਨਾਂ ਨੇ ਹੁਣ ਉੱਥੇ ਕੀ ਕਰਨਾ ਤੁਹਾਡੇ ਕੋਲ, ਉਹ ਰੈਡੀ ਹੋ ਕੇ ਤੇ ਟਾਈਮ 'ਤੇ ਪਹੁੰਚ ਜਾਂਦੇ ਆ। ਜੇ ਹੁਣ ਤੁਸੀਂ ਉਹਨਾਂ ਨੂੰ ਹੋਟਲ ਦੀ ਲੋਕੇਸ਼ਨ ਦੱਸੋਗੇ ਤੇ ਉਹ ਤੁਹਾਡੇ ਕੋਲ ਘੰਟਾ ਪਹਿਲਾਂ ਪਹੁੰਚ ਜਾਣਗੇ। ਨਹੀਂ ਜੀ ਮੈਂ ਬੁੱਕੇ ਫੜਾਉਣੇ ਉਹਨਾਂ ਨੂੰ।
ਹੂੰ
ਮੈਂ ਕਿਹਾ ਚੰਗਾ ਨਹੀਂ ਲੱਗਦਾ ਇੱਕ ਤੁਹਾਡੇ ਸ਼ਹਿਰ ਦੇ ਵਿੱਚ, ਜਾਂ ਤੁਸੀਂ ਉੱਥੇ, ਮੇਰੇ ਕੋਲ ਟਾਈਮ ਨਹੀਂ ਹੈਗਾ। ਮੈਂ ਕਿਹਾ ਤੁਸੀਂ ਉੱਥੇ ਚੱਲ ਜਾਓ ਜਿੱਥੇ ਉਹ ਖੜੇ ਨੇ।
ਹੂੰ
ਨਹੀਂ ਨਹੀਂ, ਮੇਰੇ ਕੋਲ ਟਾਈਮ ਨਹੀਂ ਹੈਗਾ, ਫੋਨ ਬੰਦ ਕਰਤਾ।
ਉਹ ਕਹਿੰਦੇ ਬੁੱਕੇ ਲੈਣ ਪਹਿਲਾਂ ਮੇਰੇ ਕੋਲ ਆਉਣ, ਫਿਰ ਹੋਟਲ ਜਾ ਕੇ ਤਿਆਰ ਹੋਣ ਤੇ ਫਿਰ ਗਾਉਣ ਆਉਣ।
ਫਿਰ ਗਾਉਣ ਆਉਣ।
ਅੱਛਾ।
ਮੈਂ ਫਿਰ ਰੁਪਿੰਦਰ ਜੀ ਨੂੰ ਫੋਨ ਕੀਤਾ, ਮੈਂ ਕਿਹਾ ਚਲੋ ਤੁਸੀਂ ਇੱਦਾਂ ਕਰੋ, ਚੱਲ ਜਾਓ ਵੀ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਹਨਾ ਆਈ ਆ ਤੇ ਹਨਾ।
ਹੂੰ
ਰੁਪਿੰਦਰ ਜੀ ਹੁਣ ਉੱਥੇ 20 ਮਿੰਟ ਦੀ ਡਰਾਈਵ ਕਰਕੇ 2 ਕੁ ਵਜੇ ਜਿਹੜਾ ਹਨਾ 2:05 ਦਾ ਜਿੱਦਾਂ ਦਾ ਟਾਈਮਿੰਗ ਜੀ ਹਨਾ, ਉੱਥੇ ਪਹੁੰਚ ਗਏ ਆ।
ਹੂੰ ਹੂੰ
ਉਹਨਾਂ ਨੂੰ ਉਹ ਇੱਕ ਦੋ ਲੇਡੀਜ਼ ਆਈਆਂ, ਆਪ ਆਏ ਨੇ, ਇੱਕ ਸਿਕਿਉਰਿਟੀ ਗਾਰਡ ਆਇਆ ਆ ਹਨਾ, ਬਾਹਰ ਨਿਕਲੇ ਆ, ਬੁੱਕੇ ਫੜਾਏ ਆ, ਕਹਿੰਦੇ ਹੁਣ ਚਲੋ ਜੀ।
ਅੱਛਾ।
ਹੁਣ ਜੇ ਦੇਖੋ ਕਈ ਬੰਦੇ ਗੱਲਾਂ ਕਰ ਰਹੇ ਆ ਜੀ ਇਹ ਲੇਟ ਪਹੁੰਚੇ ਆ ਜਾਂ ਇਹ ਉਹ, ਜੇ ਤੁਹਾਨੂੰ ਜਿਹੜਾ ਆਰਗੇਨਾਈਜ਼ਰ ਆ, ਜੇ ਤੁਹਾਨੂੰ ਲੱਗ ਰਿਹਾ ਇਹ ਸ਼ੋਅ ਲੇਟ ਹੋ ਰਿਹਾ ਜਾਂ ਕੁਛ ਹੋ ਰਿਹਾ ਆ, ਤੁਸੀਂ ਹਾਲ, ਬੈਂਕਟ ਹਾਲ ਦੇ ਵਿੱਚ ਉੱਥੇ ਕੋਈ ਰੂਮ ਪ੍ਰੋਵਾਈਡ ਕਰ ਦਿਓ, ਫਿਰ ਉੱਥੇ ਰੈਡੀ ਕਰਾ ਲਓ।
ਹੂੰ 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 ਹੂੰ
ਆਪਣੇ ਹਾਲਾਂ ਦੇ ਵਿੱਚ ਰੂਮ ਵਗੈਰਾ ਹੁੰਦੇ ਹੀ ਆ।
ਬਿਲਕੁਲ, ਜਾਣ ਆਉਣ ਦਾ ਸਮਾਂ ਬਚ ਜਾਣਾ ਸੀ।
ਜਾਣ 20 ਮਿੰਟ ਜਾਣ, 20 ਮਿੰਟ ਆਉਣ, ਫਿਰ ਉਹਨਾਂ ਨੂੰ 2:40 ਤੇ ਲੋਕੇਸ਼ਨ ਦਿੱਤੀ ਜਾਂਦੀ ਹੋਟਲ ਦੀ।
ਹੂੰ ਅੱਛਾ ਜੀ।
ਉਹ ਮੈਨੂੰ ਫੇਰ ਫੋਨ ਆਵੇ ਹਨਾ, ਇੱਧਰੋਂ ਮੈਂ ਵੀ ਚੱਲ ਪਿਆ ਸੀਗਾ ਵੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਜਿਹੜੇ ਆ ਤੰਗ ਕਰ ਰਹੇ ਆ ਜਾਂ ਪ੍ਰੋਬਲਮ ਕਰ ਰਹੇ ਆ ਉਹਨਾਂ ਨੂੰ।
ਹੂੰ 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 ਹੂੰ
2 ਘੰਟੇ ਇੱਕ ਲੇਡੀਜ਼ ਆ ਕਿਤੇ ਘੁੰਮੀ ਜਾ ਰਹੀ ਆ, ਤੁਹਾਡੇ ਕੋਈ ਆਰਟਿਸਟ ਆਇਆ ਆ, ਤੁਹਾਡੇ ਘਰੇ ਕੋਈ ਪ੍ਰਾਹੁਣਾ ਹੀ ਆਇਆ, ਤੁਸੀਂ ਉਹਨੂੰ ਤੰਗ ਪਰੇਸ਼ਾਨ ਕਰ ਰਹੇ ਆ।
ਜੀ। ਹੂੰ ਹੂੰ ਹੂੰ
2:40 ਤੇ ਲੋਕੇਸ਼ਨ ਭੇਜੀ ਹੈ ਜੀ। ਉਸ ਤੋਂ ਬਾਅਦ ਫਿਰ ਉਹ ਹੋਟਲ ਤੇ ਜਾ ਰਹੇ ਨੇ। ਹੁਣ 3:10, 15 20 ਮਿੰਟ, 15 20 ਮਿੰਟ ਤੇ ਹੋਟਲ ਪਹੁੰਚੇ ਆ, 35 40 ਤੇ ਕੋਈ ਚੈੱਕ ਇਨ ਕਰਨਾ। ਅਸੀਂ ਜਿਹੜਾ ਹਿਸਾਬ ਲਾਇਆ ਜੀ, ਉਹਨਾਂ ਨੇ ਹੋਟਲ ਜੋ ਲੱਗਦਾ ਆ ਵੀ ਉਹ ਸਾਫ਼ ਸੁਫ ਹੁੰਦਾ ਸੀ, ਕਲੀਨ ਹੁੰਦਾ ਸੀ, ਤੇ ਉਹਨਾਂ ਨੂੰ ਉਹ ਉੱਥੇ ਹੀ ਘੁਮਾਈ ਗਏ।
ਹੂੰ ਹੂੰ ਹੂੰ
ਹੁਣ ਉਹ ਐਜ਼ ਅ ਲੇਡੀਜ਼ ਆ, ਉਹਨਾਂ ਨੇ ਤਿਆਰ ਵੀ ਹੋਣਾ, ਉਹਨਾਂ ਨੇ ਮੇਕਅਪ ਆਰਟਿਸਟ ਜਿਹੜੀ ਆ ਕੋਈ ਉਹਨਾਂ ਦਾ ਫਿਰ ਕੋਈ ਇੱਦਾਂ ਦਾ ਚੱਕਰ ਸੀ।
ਜੀ।
ਫਿਰ ਮੈਨੂੰ ਫੋਨ ਆਇਆ ਵੀ ਉਹ ਵੀ ਲੇਟ ਆ, ਇਹ ਉਹ। ਮੈਂ ਕਿਹਾ ਚਲੋ ਤੁਸੀਂ ਇੱਦਾਂ ਕਰੋ, ਤਿਆਰ ਹੋਵੋ ਤੇ ਪਹੁੰਚੋ। ਮੈਂ ਉਹਨਾਂ ਨੂੰ ਵੀ ਭੈਣ ਜੀ ਮੈਂ ਕਿਹਾ ਤੁਸੀਂ ਆਪਣਾ ਹੀ ਪ੍ਰੋਗਰਾਮ ਆ, ਜਿਹੜੇ ਆਰਗੇਨਾਈਜ਼ਰ ਸੀ ਵੀ ਆਪਣਾ ਹੀ ਪ੍ਰੋਗਰਾਮ ਆਪ ਹੀ ਖਰਾਬ ਕਰੀ ਜਾਂਦੇ, ਲੇਟ ਕਰੀ ਜਾਂਦੇ ਤੁਸੀਂ, ਰਾਈਟ?
ਹੂੰ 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 ਹੂੰ
ਤੇ ਇੱਦਾਂ ਦੀਆਂ ਚੀਜ਼ਾਂ ਕਰਕੇ ਦੇਖੋ ਹੁਣ ਉਹ ਰੁਪਿੰਦਰ ਜੀ 5:30 ਵਜੇ ਜਿਹੜਾ ਆ, ਹੁਣ 4 ਵਜੇ ਅੰਦਰ ਪਹੁੰਚੇ ਆ। ਤਿਆਰ ਹੋਣਾ ਘੰਟਾ ਡੇਢ ਲੇਡੀਜ਼ ਨੂੰ ਚਲੋ ਲੱਗਦਾ ਹੀ ਹੈ ਜੀ।
ਹੂੰ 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 ਜਿੱਦਾਂ ਤੁਸੀਂ ਦੱਸਿਆ ਕਿ ਰੁਪਿੰਦਰ 1:30 ਵਜੇ ਉੱਥੇ ਪਹੁੰਚ ਗਏ ਸੀ, 2:40 ਤੇ ਉਹਨਾਂ ਨੂੰ ਹੋਟਲ ਮਿਲਿਆ, ਉਹ ਪਹਿਲਾਂ ਬੁੱਕੇ ਲੈਣ ਆਪ ਗਏ, ਉਹਨਾਂ ਦਾ ਸੜਕਾਂ ਤੇ ਬੜਾ ਸਮਾਂ ਖਰਾਬ ਹੋ ਗਿਆ, ਮੇਕਅਪ ਆਰਟਿਸਟ ਦੇ ਨਾਲ ਵੀ ਕੋਆਰਡੀਨੇਸ਼ਨ ਨਹੀਂ ਹੋ ਸਕਿਆ।
ਤੇ ਹਾਂਜੀ, ਹਾਂ, ਖਰਾਬ ਹੋਇਆ, ਨਹੀਂ ਹੋ ਸਕੀ।
ਚਲੋ ਇੱਕ ਮੌਕੇ ਸਾਰੀਆਂ ਗੱਲਾਂ ਅਸੀਂ ਮੰਨ ਲਈਏ, ਉਹ ਤੋਂ ਬਾਅਦ ਉਹ ਸਟੇਜ ਤੇ ਜਾਂਦੇ ਨੇ, ਉਹ ਗਾਉਣਾ ਸ਼ੁਰੂ ਕਰਦੇ ਨੇ, ਕੁਛ ਟਾਈਮ ਉਹ ਗਾਉਂਦੇ ਵੀ ਨੇ, ਇਹ ਬਾਅਦ ਚ ਕਿੱਥੋਂ ਇੰਨਾ ਰੌਲਾ ਪੈ ਗਿਆ?
ਹੂੰ ਹੂੰ ਹਾਂਜੀ ਹਾਂਜੀ। ਇਹ ਐਕਚੁਅਲੀ ਨਾ ਜਦੋਂ ਅੰਦਰ ਉਹ 6 ਵਜੇ ਅੰਦਰ ਐਂਟਰ ਕਰ ਗਏ ਰੁਪਿੰਦਰ ਜੀ,
ਹੂੰ
ਚਲੋ ਉਹਨਾਂ ਦੀ ਆਡੀਅੰਸ ਜਿਹੜੀ ਸੀ, ਰੋਲਾ ਆਲਰੇਡੀ ਇਹਨਾਂ ਦਾ ਕੋਈ ਹਨਾ ਚੱਲ ਰਿਹਾ ਸੀ ਉੱਥੇ ਪੰਗਾ, ਮਾਈਕ ਖਿੱਚ ਰਿਹਾ ਇਹ ਉਹ ਹਨਾ। ਰੁਪਿੰਦਰ ਜੀ ਨੇ ਕਿਹਾ ਟੈਨਸ਼ਨ ਨਾ ਲਓ, ਮੈਂ ਸ਼ਾਂਤ ਕਰਦੀ ਹਾਂ। 10 ਮਿੰਟ ਉਹਨਾਂ ਨੇ ਕਿਹਾ ਵੀ ਤੁਸੀਂ ਇੱਦਾਂ ਕਰੋ, ਜਿਹੜੇ ਨਾ ਮਿਊਜ਼ਿਕ ਸਟਾਰਟ ਕਰ ਦਿਓ, ਮੈਨੂੰ ਮਾਈਕ ਫੜਾ ਦਿਓ, ਮੈਂ ਜਿਹੜੀ ਆ ਜਿਹੜੇ ਅੰਦਰ ਹਾਲ ਚੋਂ ਮਾਈਕ ਲੈ ਕੇ ਸਟੇਜ ਤੇ ਜਾਂਦੀ ਆ, ਰਾਈਟ?
ਜੀ।
ਉਹ ਵੀ 15-20 ਮਿੰਟ ਇਹਨਾਂ ਨੇ ਮਾਈਕ ਕਰਦਿਆਂ ਚਲਾਉਂਦਿਆਂ, I don't know ਇਹਨਾਂ ਦਾ ਮਜੀਸ਼ੀਅਨਾਂ ਦਾ ਵੀ ਜਿਹੜਾ ਕੋਈ ਪੰਗਾ ਜਿਹਾ ਕੋਈ ਮਤਲਬ ਪੈਸੇ ਦਾ ਚੱਲਣ ਲੱਗ ਪਿਆ, ਇਦਾਂ ਦੀ ਕੋਈ ਪ੍ਰੋਬਲਮ ਜੀ ਜਿਹੜੀ ਆ।
ਕਿਉਂਕਿ ਉਹ ਦਿਮਾਗ ਕਈ ਵਾਰੀ ਹਰੀ ਚ ਆ ਜਾਂਦਾ ਨਾ ਜੇ ਕੋਈ ਪਹਿਲਾਂ ਕਹਿੰਦੇ ਹੁੰਦੇ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ, ਫਿਰ ਸਾਰਾ ਕੁਝ ਹੀ ਅਨਆਰਗੇਨਾਈਜ਼ਡ ਹੋ ਜਾਂਦਾ।
ਹਾਂ ਟੱਕਰਾਂ, ਅਨਆਰਗੇਨਾਈਜ਼ ਹੋ ਗਿਆ। ਉਹਨਾਂ ਨੇ ਸਟੇਜ ਤੇ ਜਾ ਕੇ ਕੁੜੀਆਂ ਨੂੰ ਕਿਹਾ, ਉਹ ਵੀ ਤੁਹਾਡੀ ਭੈਣ ਹੀ, ਉਹਨਾਂ ਦੀ ਵੀ ਸਿਫਤ ਆਰਗੇਨਾਈਜ਼ਰ ਦੀ ਕੀਤੀ ਵੀ ਨਾ ਇਦਾਂ ਨਾ ਕਰੋ, ਆਪਾਂ ਸ਼ੋਅ ਜਿਹੜਾ ਵਧੀਆ ਲਾਉਣਾ ਆ ਤੇ ਤੁਹਾਡੀ ਵੀ ਉਹ ਭੈਣ ਹੀ ਆ। ਸ਼ੋਅ ਜਿਹੜਾ 6:45 ਤੋਂ 8:30 ਵਜੇ ਤੱਕ ਬਹੁਤ ਵਧੀਆ ਚੱਲਿਆ ਜੀ।
ਅੱਛਾ ਜੀ।
ਹਾਂ, 6:45 ਸ਼ੁਰੂ ਹੋ ਗਿਆ।
6:45 ਸ਼ੁਰੂ ਹੋ ਗਿਆ ਸੀ।
ਉਹ ਵੀ 20 ਮਿੰਟ ਇਹਨਾਂ ਦੇ ਮਾਈਕਾਂ ਦੇ ਚੱਕਰਾਂ 'ਚ ਕੋਈ ਚੱਲੇ ਨਾ ਕਰੇ, I don't know Ki problem, ਉਹ ਤੇ ਅੰਦਰ 6 ਵਜੇ ਅੰਦਰ ਆ ਗਏ ਨੇ। ਫਿਰ ਇਹਨਾਂ ਦੀ ਜਿਹੜੀ ਆ ਉਹ ਪ੍ਰੋਬਲਮ ਜਿਹੜੀ ਆ ਕੋਈ ਮਜੀਸ਼ੀਅਨ ਨਾਲ ਇਹ ਉਹ, ਫਿਰ ਉਹਨਾਂ ਨੇ ਬਹੁਤ ਖੂਬੀ ਜਿਹੜਾ ਆ ਰੁਪਿੰਦਰ ਜੀ ਨੇ ਆਡੀਅੰਸ ਨੂੰ ਖੁਸ਼ ਕੀਤਾ, ਗਾਣੇ ਗਾਏ, ਕਾਲੀ ਐਕਟਿਵਾ ਦੇ ਗਾਣੇ ਚੱਲੇ, ਹੋਰ ਉਹਨਾਂ ਦੇ ਜਿੰਨੇ ਵੀ ਸੀਗੇ ਸਾਰੇ ਗਾਣੇ ਚੱਲ ਰਹੇ। ਫਿਰ ਉਹ ਮੈਡਮ ਜੀ ਜਿਹੜੀ ਕਲਿੱਪ ਆ ਰਹੇ ਨਾ, ਇਹ ਸ਼ੋਅ ਤੋਂ ਬਾਅਦ ਦੇ ਆ, ਪਹਿਲਾਂ ਦੇ ਨਹੀਂ। ਸ਼ੋਅ ਦੀ ਵੀਡੀਓ ਮੇਰਾ ਖਿਆਲ ਨਹੀਂ ਚੱਲ ਰਹੀ ਵੀ ਜਿਹੜਾ ਇਹਨਾਂ ਨੇ 1.5 ਘੰਟਾ ਗਾਇਆ 8:30 ਤੱਕ। ਉਹ ਸਟੇਜ ਤੇ ਆ ਕੇ ਹੁਣ ਸਾਰੇ ਖੁਸ਼ ਨੇ, ਆਪਣੀਆਂ ਭੈਣਾਂ ਸਾਰੀਆਂ ਨੱਚਣ ਟੱਪ ਰਹੀਆਂ ਆ, ਹਨਾ, ਇੰਜੋਏ ਕਰ ਰਹੀਆਂ।
ਜੀ ਜੀ।
ਉੱਥੇ ਮਾਈਕ ਫੜ ਕੇ ਕਹਿੰਦੇ ਜੀ ਇਹ ਰੁਪਿੰਦਰ ਜੀ ਜਿਹੜੇ ਨਾ ਬਿਮਾਰ ਹੋ ਗਏ ਸੀਗੇ ਤੇ ਇਹ ਤਾਂ ਕਰਕੇ ਲੇਟ ਇਹਨਾਂ ਦੀ ਗੱਡੀ। ਉਹ ਕਹਿੰਦੇ ਕੋਈ ਬਿਮਾਰ ਨਹੀਂ ਹੋਈ ਸੀ, ਹਨਾ।
ਇਹ 1.5 ਘੰਟਾ ਗਾਉਣ ਤੋਂ ਬਾਅਦ ਕਿਹਾ।
ਬਾਅਦ ਦੀ ਗੱਲ ਆ, ਜਦ ਕਿ ਲੋੜ ਨਹੀਂ। ਤੁਹਾਡਾ ਸ਼ੋਅ ਚੱਲ ਗਿਆ ਆ, ਤੁਹਾਡਾ ਵਧੀਆ ਹੋ ਗਿਆ, ਤੁਹਾਨੂੰ ਕੀ ਉੱਥੇ, ਹਨਾ, ਮਤਲਬ ਉਹ ਕਿਹੜਾ ਹੁਣ ਥੱਲਿਓਂ ਪੁੱਛਣ ਦੇ ਆ ਵੀ ਲੇਟ ਹੋਏ ਤੇ ਕੀ ਹੋਇਆ, ਹਨਾ। ਤੇ ਉਹ ਕੱਲ੍ਹ ਹੀ ਕਹਿਣ ਵੀ ਲੇਟ ਹੋਈ, ਜਦ ਲੇਟ ਹੋਏ ਹੀ ਨਹੀਂ। ਤੁਸੀਂ ਉਹਨਾਂ ਨੂੰ 1:30 ਵਜੇ ਦਾ ਇੱਧਰ ਉੱਧਰ ਤੋਰੀ ਫਿਰਦੇ ਆ ਕੇ ਵੀ ਮੇਰੇ ਕੋਲ ਬੁੱਕੇ ਲੈਣੇ ਤੁਹਾਡੇ ਕੋਲ ਜ਼ਰੂਰੀ ਹੈ, ਰਾਈਟ? ਸ਼ੋਅ ਵਧੀਆ ਹੋ ਗਿਆ। ਫਿਰ ਇਹਨਾਂ ਨੇ ਦੇਖੋ ਜਿਹੜਾ ਆ ਜਿਹੜੀ ਥੋੜ੍ਹੀ ਜਿਹੀ ਚੱਲਣ ਦਈ ਆ ਵੀ ਪੈਸੇ ਦੀ, ਪੈਸੇ ਜਿਹੜੇ ਆ ਦੇਖੋ ਇੱਕ ਐਜ਼ ਏ ਆਰਟਿਸਟ ਆ ਉਹਦਾ ਬਣਦਾ ਆ ਸਟੇਜ ਤੋਂ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਹੁਣ ਉਹਨਾਂ ਨੇ ਕਿਹੜਾ ਲੋਕਾਂ ਦੀਆਂ ਟਿਕਟਾਂ ਬਾਅਦ 'ਚ ਪੈਸੇ ਲਏ ਆ ਵੀ ਪਹਿਲਾਂ ਤੁਸੀਂ ਸ਼ੋਅ ਦੇਖ ਲਓ ਤੇ ਅਸੀਂ ਤੁਹਾਨੂੰ ਬਾਅਦ 'ਚ ਪੈਸੇ ਲੈ ਲਾਂਗੇ। ਪਹਿਲਾਂ ਟਿਕਟਾਂ ਦੇ ਪੈਸੇ ਲਏ ਆ, ਉੱਥੇ ਕੋਈ ਟੇਬਲ ਵਿੱਚ ਕੁਛ ਕੀਤਾ ਹੀ ਹੈ ਨਾ। ਉਹ ਐਜ਼ ਏ ਆਰਟਿਸਟ ਜਾਂ ਮੇਰਾ ਵੀ ਫਰਜ਼ ਬਣਦਾ ਵੀ ਆਰਟਿਸਟ ਦੇ ਜਿਹੜੇ ਪੈਸੇ ਆ ਸਟੇਜ ਤੋਂ ਚੜ੍ਹਨ ਤੋਂ ਪਹਿਲਾਂ ਆਪਾਂ ਲਏ ਆ।
ਪਰ ਇਹ ਰੌਲਾ ਪੈ ਰਿਹਾ ਨਾ ਸੋਸ਼ਲ ਮੀਡੀਆ ਤੇ ਕਿ ਉਹ ਪ੍ਰਮੋਟਰੋ ਸਿੰਗਰਾਂ ਦੇ ਪੈਸੇ ਨਾ ਮਾਰਿਆ ਕਰੋ, ਇਹ ਇੱਕ ਨਵੀਂ ਜੀ ਵੇਵ ਚੱਲ ਪਈ ਹੈ।
ਹਾਂਜੀ, ਉਹ ਗਲਤ ਆ, ਉਹ ਕੋਈ ਇੱਦਾਂ ਦੀ ਗੱਲ ਹੀ ਨਹੀਂ, ਪੈਸੇ ਦੀ ਤੇ ਕੋਈ ਚੱਕਰ ਹੀ ਨਹੀਂ ਸੀਗਾ, ਰਾਈਟ? 5 ਵਜੇ ਜਿਹੜੇ ਆ ਪੈਸੇ ਉਹਨਾਂ ਨੇ, ਮੈਂ ਐਵੇਂ ਕਵਾਂ, ਐਡਮਿੰਟਨ ਵਾਲਿਆਂ ਨੇ ਵੀ ਜਿਹੜੇ ਆ ਉਹ ਪੇ ਕਰਤੇ ਸੀਗੇ, ਕਿਉਂਕਿ ਇੱਕ ਜਿਹੜਾ ਰੂਲ ਹੀ ਆ ਸਾਰਿਆਂ ਨੂੰ ਪਤਾ ਹੀ ਆ, ਉਹ ਤੁਹਾਨੂੰ ਪਤਾ ਹੀ ਆ ਮਾੜੀ ਜਿਹੀ ਗੱਲ ਜਿਹੜੇ ਕਲਿੱਪ ਕੱਟੇ ਜਾ ਰਹੇ ਆ ਤੇ ਉਹ ਜਿਹੜਾ ਰੋਲਾ ਰੱਪਾ ਜਿਹੜਾ ਮਤਲਬ ਐਵੇਂ ਪਾ ਲਿਆ।
ਜੀ।
ਸੋ ਉਸ ਤੋਂ ਬਾਅਦ ਉਹਨਾਂ ਨੇ ਫਿਰ ਇੱਕ ਜਿਹੜੀ ਗਲਤੀ ਕੀਤੀ, ਰੁਪਿੰਦਰ ਜੀ ਨੂੰ ਸ਼ੋਅ ਖਤਮ ਹੋਣ ਤੋਂ ਬਾਅਦ ਫਿਰ ਹਰਾਸ ਕੀਤਾ ਗਿਆ।
ਅੱਛਾ ਜੀ।
ਉੱਥੇ ਉਹਨਾਂ ਦੇ ਜਿਹੜੇ ਸੀਗੇ ਬੰਦੇ ਵੀ ਇਹਨੂੰ ਬਾਹਰ ਨਹੀਂ ਜਾਣ ਦੇਣਾ। ਤੇ ਮੈਨੂੰ ਫੋਨ ਆਈ ਜਾਣ ਵੀ ਜੱਸੀ ਭਾਜੀ ਤੁਸੀਂ ਕਿੱਥੇ ਆ? ਇੱਕ ਇਕੱਲੀ ਲੇਡੀ ਨੂੰ ਤੁਸੀਂ ਇੰਨਾ ਹਰਾਸ ਤੰਗ ਕਰ ਰਹੇ ਆ, ਤੁਹਾਡੇ ਸ਼ਹਿਰ ਚ ਆਈ ਆ, ਫਿਰ ਤੁਸੀਂ ਲੋਕੀ ਕਹਿੰਦੇ ਆ ਵੀ ਆ ਸਿੰਗਰ 10-10 ਨਾਲ ਬਾਉਂਸਰ ਰੱਖਦੇ ਆ, ਗੱਲਾਂ ਕਰਦੇ ਆ, ਇਸੇ ਕਰਕੇ ਰੱਖਦੇ। ਤੁਹਾਡਾ ਉਹ ਇੱਕ ਬੰਦਾ ਨਾ ਭੱਜਾ ਗਿਆ ਡੋਰ ਬੰਦ ਕਰਨ।
ਅੱਛਾ ਜੀ।
ਹਨਾ, ਰੁਪਿੰਦਰ ਜੀ ਉੱਥੇ ਰੋਲਾ ਪਾ ਰਹੇ ਵੀ ਤੁਸੀਂ ਮੈਨੂੰ ਜੇ ਗੱਲ ਕਰਨੀ ਆ ਤੁਸੀਂ ਬਾਅਦ ਚ ਕਰ ਲਓ ਬਹਿ ਕੇ, ਵੀ ਤੁਸੀਂ ਮੈਨੂੰ ਇਦਾਂ ਕਿੱਦਾਂ ਤੁਸੀਂ ਮੈਨੂੰ ਕਹਿ ਸਕਦੇ ਵੀ ਤੂੰ ਬਾਹਰ ਨਹੀਂ ਜਾ ਸਕਦੀ, ਹੈਨਾ? ਉਹ ਵਿਚਾਰੀ ਧੰਨ ਲੇਡੀ, ਮੈਂ ਕਹਿੰਦਾ ਧੰਨ ਉਹ ਸਿੰਗਰ, ਉਹ ਮੈਂ ਕਹਿੰਦਾ ਸ਼ੇਰਨੀ ਨਿਕਲੀ, ਹਨਾ? ਬਾਕੀ ਉਹ ਜਿਹੜੀਆਂ ਐਡਮਿੰਟਨ ਦੀਆਂ ਜਿਹੜੀਆਂ ਮੈਂ ਕਹਿੰਦਾ ਮਾਤਾਵਾਂ ਦਾ ਭੈਣਾਂ ਦਾ ਧੰਨਵਾਦ ਆ ਜਿਨ੍ਹਾਂ ਨੇ Rupinder Handa ਜੀ ਦਾ ਪੱਖ 'ਚ ਖੜੇ ਵੀ ਬੀਬੀ ਤੂੰ ਹੱਥ ਨਹੀਂ ਲਾ ਸਕਦੀ ਜਾਂ ਉਹਨੂੰ ਕੁਝ ਕਹਿ ਨਹੀਂ ਸਕਦੀ। ਜਿਹੜੀਆਂ ਕਲਿੱਪ ਬਣੇ ਨਾ, ਉਹਨਾਂ ਦੇ ਅੱਖਾਂ 'ਚੋਂ ਹੰਝੂ ਵੀ ਨਿਕਲ ਆਏ। ਉਹ ਮੈਨੂੰ ਫੋਨ ਕਰ ਰਹੇ ਸੀਗੇ ਤੇ ਫੋਨ ਉਹਨਾਂ ਦਾ ਖੋਹ ਲਿਆ।
ਅੱਛਾ।
ਉਹਨਾਂ ਦਾ ਫੋਨ ਖੋਹ ਲਿਆ ਹੱਥੋਂ ਵੀ ਤੂੰ ਕਿਹਨੂੰ ਫੋਨ ਕਰ ਰਹੀ ਹੈ ਇਹ ਉਹ।
ਹੂੰ ਹੂੰ
ਤੇ ਇਹ ਜਿਹੜੀ ਚੀਜ਼ ਦੇਖੋ ਜੀ ਬਹੁਤ ਮਾੜੀ ਆ ਉਹਨਾਂ ਲਈ, ਆਰਗੇਨਾਈਜ਼ਰ ਲਈ ਇੱਕ, ਤੇ ਇੱਕ ਤੁਸੀਂ ਇੱਕ ਐਜ਼ ਏ ਲੇਡੀਜ਼ ਹੋਣ ਦੇ ਨਾਤੇ ਤੁਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ ਉੱਥੇ, ਹਨਾ? ਸ਼ੋਅ ਤੁਹਾਡਾ ਲੱਗ ਗਿਆ ਆ, ਸਾਰਾ ਕੁਝ ਹੋ ਗਿਆ ਹੈ, ਤੁਸੀਂ ਕਿੱਦਾਂ ਕੁੰਡੀਆਂ ਲਾ ਸਕਦੇ ਵੀ ਇਹ ਨਹੀਂ ਬਾਹਰ ਜਾ ਸਕਦੀ, ਰਾਈਟ?
ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਆ ਜਾਂਦੀਆਂ, ਕਈ ਵਾਰੀ ਅਸੀਂ ਓਨੇ ਕੁ ਸੱਚ ਨੂੰ ਹੀ ਸੱਚ ਮੰਨ ਲੈਂਦੇ ਆ, ਬਿਹਾਈਂਡ ਦਾ ਸੀਨ ਸਾਨੂੰ ਬਹੁਤ ਕੁਝ ਪਤਾ ਨਹੀਂ ਹੁੰਦਾ। ਇਸੇ ਕਰਕੇ ਅਸੀਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਉਸ ਤੋਂ ਕੁਝ ਘੰਟੇ ਪਹਿਲਾਂ calgary ਦੇ ਵਿੱਚ ਤੁਸੀਂ ਸ਼ੋਅ ਕਰਵਾਇਆ ਸੀ ਜਿਹੜਾ ਤੁਸੀਂ ਆਰਗੇਨਾਈਜ਼ ਕੀਤਾ ਸੀ, ਉਹਦੇ ਵਿੱਚ ਸਭ ਸੁੱਖ ਸ਼ਾਂਤੀ ਸੀ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਸਾਡੀਆਂ ਮਾਵਾਂ ਭੈਣਾਂ ਧੀਆਂ ਨੇ ਬਹੁਤ ਖੁਸ਼ ਗਈਆਂ, ਸਾਥ ਦਿੱਤਾ। ਅਗਲੇ ਦਿਨ ਮੈਨੂੰ ਲੱਗਦਾ ਵੀ ਸਾਨੂੰ ਸਾਡੇ ਸਾਰੇ ਜਿਹੜੇ ਸੀਗੇ ਟੀਮ ਮੈਂਬਰਾਂ ਨੂੰ ਮੇਰਾ ਖਿਆਲ ਪਤਾ ਨਹੀਂ ਕਿੰਨਿਆਂ ਜਾਣਿਆਂ ਦੇ ਫੋਨ ਆਏ, ਇੰਨਾ ਵਧੀਆ ਸ਼ੋਅ, ਇੰਨਾ ਸੋਹਣਾ ਸ਼ੋਅ, ਔਰ Rupinder Handa ਜੀ ਨੂੰ ਕੋਈ ਫੁਲਕਾਰੀ ਦੇ ਰਿਹਾ ਹੈ, ਕੋਈ ਸੂਟ ਦੇ ਰਿਹਾ ਖੁਸ਼ ਹੋ ਕੇ।
ਹੂੰ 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 ਹੂੰ
ਸੋ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ calgary ਦੇ ਜਿਹੜੇ 4-5 ਜਾਣੇ ਆ, ਇਹ ਸਾਡੀਆਂ ਹੀ ਮਾਵਾਂ ਭੈਣਾਂ ਆ ਜਿਹੜੇ ਆਪਾਂ ਉੱਥੇ ਆਈਆਂ ਆ, ਤੁਸੀਂ ਗਲਤ ਵਰਡਿੰਗ ਨਾ ਯੂਜ਼ ਕਰੋ ਵੀ ਵੇਲਣਾ ਆ ਜਾਂ ਮੈਂ ਦੇਖੋ ਬਹੁਤ ਗਲਤ ਜਿਹੜੀ ਇਹ ਚੀਜ਼ ਆ ਵੀ ਤੁਹਾਡੇ ਆਪਣੀਆਂ ਹੀ ਆ ਨਾ ਸਾਰੀਆਂ ਫੈਮਲੀਆਂ, ਸਾਡੇ ਇੱਥੇ calgary ਦੇ ਹੀ ਆ ਨਾ।
ਹੂੰ
ਹੁਣ ਤੀਆਂ ਦੇ ਮੇਲੇ ਆ, ਭੈਣਾਂ ਸਾਲ ਸਾਲ ਅੰਦਰ ਰਹਿੰਦੀਆਂ ਆ, ਕੰਮ ਕਾਜ ਕਰਦੀਆਂ, ਤੁਹਾਡੇ ਬੱਚੇ ਸਾਂਭਦੀਆਂ ਆ, ਜੇ ਉੱਥੇ ਸ਼ੋਅ ਤੇ ਚਲੇ ਗਈਆਂ ਨੱਚ ਟੱਪ ਰਹੀਆਂ ਤੇ ਕੋਈ ਮਾੜੀ ਗੱਲ ਤਾਂ ਨਹੀਂ, ਰਾਈਟ?
ਹੂੰ
ਹੁਣ ਜਿਹੜੇ ਅੱਗੇ ਵੀ ਤੀਆਂ ਦੇ ਮੇਲੇ ਆ ਭੈਣ ਭਰਾ ਕਰਾ ਰਹੇ ਆ ਸਾਡੇ, ਤੇ ਉੱਥੇ ਕੋਈ ਜਾਣਾ ਕੋਈ ਗਲਤ ਆ, ਰਾਈਟ? ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਉਹ ਮਤਲਬ ਜਿਹੜੀਆਂ ਵੀ ਗਲਤ ਜਿਹੜੀਆਂ ਵਰਡਿੰਗ ਯੂਜ਼ ਕਰੋਗੇ। ਸਾਡੀਆਂ ਭੈਣਾਂ ਨੇ ਇੰਨਾ ਸਾਥ ਦਿੱਤਾ, ਉੱਥੇ ਦੀਆਂ ਐਡਮਿੰਟਨ ਵਾਲੀਆਂ ਭੈਣਾਂ ਨੇ ਸਾਥ ਦਿੱਤਾ। ਇੱਕ ਆਰਗੇਨਾਈਜ਼ਰ ਦੀ ਗਲਤੀ ਕਰਕੇ ਤੁਸੀਂ ਸਾਰੇ ਬੰਦਿਆਂ ਨੂੰ ਥੋੜ੍ਹਾ ਗਲਤ ਕਹਿ ਸਕਦੇ ਵੀ ਸ਼ੋਅ 'ਤੇ ਜੀ ਨੱਚਣ ਕਿਉਂ ਦਈ ਹੈ।
ਹੂੰ
ਸੋ ਬਹੁਤ ਵਧੀਆ Rupinder Handa ਜੀ ਨੇ ਇੱਥੇ ਜਿਹੜਾ ਆ ਸ਼ੋਅ ਜਿਹੜਾ ਬਹੁਤ ਸੋਹਣਾ ਕੀਤਾ, 1.5-2 ਘੰਟੇ ਲਾਏ, ਰਾਈਟ? ਸਾਡੇ ਨਾਲ ਜਿੱਥੇ ਅਸੀਂ ਕਿਹਾ ਉੱਥੇ ਨਾਲ ਗਏ ਆ। ਬਹੁਤ ਮੈਂ ਕਹਿੰਦਾ ਉਹ she is very nice lady, down to earth, ਔਰ ਇੱਦਾਂ ਦਾ ਕੋਈ ਉਹਨਾਂ ਦੇ ਵਿੱਚ ਮੈਂ ਨਹੀਂ ਦੇਖਿਆ।
ਹੂੰ।
ਜੱਸੀ ਜੀ, ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦਾ ਰੌਲਾ ਪੈ ਰਿਹਾ ਹੈ, ਕੋਈ ਰੁਪਿੰਦਰ ਹਾਂਡਾ ਦੇ ਹੱਕ ਦੇ ਵਿੱਚ ਹੈ, ਕੋਈ ਉਹਨਾਂ ਦੇ ਵਿਰੋਧ ਦੇ ਵਿੱਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਆ ਵੀ ਹੁਣ ਬਹੁਤ ਜ਼ਿਆਦਾ 90% ਮੈਂ ਦੇਖ ਰਿਹਾ ਹਾਂ ਆਪਣੇ ਲੇਡੀਜ਼ ਨੇ ਜਿਹੜੇ ਉਹਨਾਂ ਦੇ ਹੱਕ 'ਚ ਉਤਰੇ ਨੇ। ਤੇ ਐਜ਼ ਏ ਲੇਡੀਜ਼ ਮੈਂ ਕਹਿੰਦਾ ਆ ਤੇ ਉਹਨਾਂ ਦੇ ਤੁਸੀਂ ਗਲਤ ਤੇ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਰਾਈਟ? ਜਿਹੜੀਆਂ ਤੁਸੀਂ ਕਲਿੱਪ ਜਿਹੜੇ ਆ ਕੱਟ ਕੱਟ ਕੇ ਜਾਂ ਗਲਤ ਪਾ ਰਹੇ ਆ, ਮੈਂ ਕਹਿੰਦਾ ਵੀ ਬਹੁਤ ਆਪਣੇ ਲਈ ਜਿਹੜੀ ਆਪਣੀ ਕਮਿਊਨਿਟੀ ਲਈ ਜਿਹੜੀ ਆਪਣੇ ਪੰਜਾਬੀਅਤ ਲਈ ਮਾੜੀ ਗੱਲ ਆ, ਰਾਈਟ? ਇੱਕ ਉਹ ਤੁਹਾਡੇ ਕੋਲ ਸ਼ੋਅ ਕਰਨ ਆਏ ਨੇ, ਤੁਹਾਨੂੰ ਐਂਟਰਟੇਨਮੈਂਟ ਕਰਨ ਆਏ ਨੇ, ਰਾਈਟ? ਉਹਨਾਂ ਦੀ ਕੀ ਗਲਤੀ ਆ, ਹਨਾ? ਉਹਨਾਂ ਨੇ ਉੱਥੇ ਵੀ ਸ਼ੋਅ ਆ, ਸਾਡੇ ਅੱਗੇ ਵੀ ਜਿਹੜੇ ਆ ਅਸੀਂ ਸ਼ੋਅ ਚੱਲਣੇ ਆ, ਬਹੁਤ ਵਧੀਆ ਭਰਵਾਂ ਹੁੰਗਾਰਾ। ਇੱਥੇ 900 ਹਜ਼ਾਰ ਆਪਣੇ ਲੇਡੀਜ਼ ਆਈ ਨੇ, ਬਹੁਤ ਖੁਸ਼ ਗਏ ਨੇ। ਦੇਖੋ, ਅਸੀਂ ਸ਼ੋਅ ਕਰਾਉਂਦੇ ਆ, ਦੇਖੋ ਹਾਲ ਵਾਲੇ ਨੂੰ ਇਨਕਮ ਮਿਲੀ, ਹੈਨਾ? ਉੱਥੇ ਜਿਨ੍ਹਾਂ ਨੇ ਸਟਾਲ ਲਾਏ ਆ, ਜਿਨ੍ਹਾਂ ਨੇ ਸਪਾਂਸਰ ਕੀਤਾ, ਉਹਨਾਂ ਦੀ ਇੱਕ ਐਡ ਹੋਈ ਹੈ, ਉੱਥੇ ਰੋਜੀ ਰੋਟੀ ਲੋਕਾਂ ਦੀ ਚੱਲੀ ਹੈ, ਉੱਥੇ ਸਮਾਨ ਵਿਕਿਆ ਹੈ, ਰਾਈਟ? ਸੋ ਬਾਕੀ ਜਿਹੜੇ ਬੰਦੇ ਤੁਹਾਨੂੰ ਪਤਾ ਆ, ਉਹ ਉਹਦੇ ਕਹਿਣ ਵਾਂਗੂ ਵੀ ਪਿੰਡ 'ਚ ਪੰਜ ਸੱਤ ਜਣੇ, ਮੈਂ ਕਹਿਣਾ ਨਹੀਂ ਚਾਹੁੰਦਾ ਗਲਤ, ਵੀ ਚੱਲ ਹੁੰਦੇ ਹੀ ਨੇ। ਸੋ ਉਹ ਜਿਹੜੇ ਆ ਵੀ ਆ ਜਿਹੜੇ ਕਲਿੱਪ ਚੱਕ ਕੇ ਤੇ ਉਹਨਾਂ ਨੂੰ ਆਪਾਂ ਦੇਖੋ ਕੁਝ ਕਹਿ ਹੀ ਨਹੀਂ ਸਕਦੇ, ਹੋਰ ਇੱਕ ਸ਼ਹਿਰ 'ਚ ਹੀ ਹੁੰਦੇ ਨੇ ਇਦਾਂ ਦੇ। ਸੋ ਮੈਂ ਕਹਿੰਦਾ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੀਆਂ ਮਾਵਾਂ, ਭੈਣਾਂ, ਧੀਆਂ ਨੂੰ ਇਦਾਂ ਦੀਆਂ ਗੱਲਾਂ ਨਾ ਕਰੋ। ਜੋ ਕਹਿਣਾ ਮੈਨੂੰ ਕਹਿ ਲਓ, ਕੋਈ ਚੱਕਰ ਨਹੀਂ।
ਠੀਕ ਹੈ ਜੱਸੀ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਜੀ।
Thank you ਜੀ।
ਇਹ ਸਨ ਜੀ ਜੱਸੀ ਨਈਅਰ, ਜਿਨ੍ਹਾਂ ਨੇ calgary ਦਾ ਰੁਪਿੰਦਰ ਹਾਂਡਾ ਦਾ ਸ਼ੋਅ ਜਿਹੜਾ ਉਹ ਆਰਗੇਨਾਈਜ਼ ਕੀਤਾ ਸੀ, Promoter ਨੇ। ਇਹਨਾਂ ਨੇ ਇੱਕ ਦੂਜਾ ਪੱਖ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਬਸ ਇੰਨਾ ਹੀ। ਮੈਨੂੰ ਸਵਲੀਨ ਕੌਰ ਜੱਸੜ ਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।